ਪੰਜਾਬ ਦੇ ਵਿੱਚ narindermodi ਨੇ ਅੱਜ ਦੌਰਾ ਕੀਤਾ ਹੜ੍ਹ ਪ੍ਰਭਾਵਿਤ ਏਰੀਏ ਦਾ, ਜਿੱਥੋਂ ਦੇ ਲੋਕਾਂ ਦੇ ਲਈ ਰਾਵੀ ਦਰਿਆ ਦਾ ਪਾਣੀ ਮੁਸੀਬਤ ਬਣ ਗਿਆ। ਲੋਕ ਬੇਘਰ ਹੋ ਗਏ। ਲੋਕ ਲੰਮੇ ਸਮੇਂ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਦੀ ਉਡੀਕ ਕਰ ਰਹੇ ਸੀ, ਕਿਉਂਕਿ ਨੁਕਸਾਨ ਬਹੁਤ ਵੱਡਾ ਹੋ ਗਿਆ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਅਪੀਲਾਂ ਕੀਤੀਆਂ ਜਾ ਰਹੀਆਂ ਸੀ ਕਿ ਮੋਦੀ ਸਾਹਿਬ, ਤੁਸੀਂ ਪੰਜਾਬ ਆਓ, ਸਾਡਾ ਹਾਲ ਜਾਣੋ, ਸਾਡੇ ਜਿਹੜੇ ਕਿਸਾਨ ਆ ਉਹਨਾਂ ਦੀਆਂ ਫਸਲਾਂ ਮਰ ਗਈਆਂ, ਲੋਕਾਂ ਦੇ ਪਸ਼ੂ ਹੜ੍ਹ ਗਏ, ਲੋਕਾਂ ਦੇ ਘਰ ਢਹਿ ਗਏ, ਸਕੂਲ ਢਹਿ ਗਏ, ਬਿਜਲੀ ਦਾ ਜਿੰਨਾ ਵੀ ਜਿਹੜਾ ਇਨਫਰਾਸਟ੍ਰਕਚਰ ਆ ਉਹ ਸਾਰਾ ਖਰਾਬ ਹੋ ਗਿਆ, ਸਰਕਾਰੀ ਇਮਾਰਤਾਂ ਡਿੱਗ ਪਈਆਂ, ਇੱਥੋਂ ਤੱਕ ਹਸਪਤਾਲਾਂ ਦਾ ਵੀ ਨੁਕਸਾਨ ਹੋ ਗਿਆ। ਬਹੁਤ ਵੱਡੀ ਜਿਹੜੀ ਪੰਜਾਬ ਦੇ ਵਿੱਚ ਤਰਾਸਦੀ ਹੋਈ, ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ। ਲੋਕਾਂ ਦੇ ਪਸ਼ੂ ਇੱਥੋਂ ਤੱਕਰ ਹੜ੍ਹ ਕੇ ਪਾਕਿਸਤਾਨ ਤੱਕਰ ਚਲੇ ਗਏ। ਤੇ ਜਦੋਂ ਅੱਜ ਦੇਸ਼ ਦਾ ਪ੍ਰਧਾਨ ਮੰਤਰੀ narindermodi ਉੱਥੇ ਪਹੁੰਚਿਆ, ਉਸ ਦੇ ਸਵਾਗਤ ਦੇ ਲਈ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਮੁੱਖ ਮੰਤਰੀ ਸਮੇਤ ਉੱਥੇ ਸੀ। ਮੁੱਖ ਮੰਤਰੀ ਦੇ ਪ੍ਰਧਾਨ ਮੰਤਰੀ ਦੀ ਇੱਕ ਤਸਵੀਰ ਅਜਿਹੀ ਸਾਹਮਣੇ ਆਈ, ਜਦੋਂ ਲੋਕਾਂ ਨੂੰ ਅਜਿਹੇ ਹਾਲਾਤਾਂ ਦੇ ਵਿੱਚ ਵੇਖਿਆ ਜਿੱਥੇ ਲੋਕ ਬੇਘਰ ਹੋਏ ਸੀ। ਗੁਰਦਾਸਪੁਰ ਦੇ ਵਿੱਚ ਡੇਰੇ ਦਾ ਹਲਕਾ, ਜਿਹਨੂੰ ਰਮਦਾਸ ਕਿਹਾ ਜਾਂਦਾ, ਉਸ ਦੇ ਉੱਤੇ ਜ਼ਿਆਦੇ ਕਹਿਰ ਰਾਵੀ ਨੇ ਢਾਇਆ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਦੋਂ ਆਪਣੀ ਪਰਜਾ ਦਾ ਇਹ ਹਾਲ ਵੇਖਿਆ ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ, ਭਾਵੁਕ ਹੋ ਗਏ। ਜਦੋਂ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਦੀ ਜਿਹੜੀ ਸਥਿਤੀ ਬਾਰੇ ਦੱਸ ਰਿਹਾ ਸੀ, ਲੋਕਾਂ ਨੂੰ ਦੱਸ ਰਿਹਾ ਸੀ ਲੋਕਾਂ ਦੇ ਬਾਰੇ ਕਿ ਮੇਰੇ ਪੰਜਾਬ ਦੇ ਲੋਕਾਂ ਦੇ ਉੱਤੇ ਵੇਖੋ ਕਿੱਡਾ ਕੁਦਰਤੀ ਕਹਿਰ ਆ ਜਿਹੜਾ ਉਹ ਢਾਇਆ ਕੁਦਰਤ ਨੇ। ਤੇ ਇਹ ਚੀਜ਼ ਦੱਸਦਿਆਂ ਜਦੋਂ ਮੁੱਖ ਮੰਤਰੀ ਦੇ ਅੱਖਾਂ ਦੇ ਵਿੱਚ ਹੰਝੂ ਆ ਗਏ, ਤੇ ਦੇਸ਼ ਦੇ ਪ੍ਰਧਾਨ ਮੰਤਰੀ, ਜਿਹਨੂੰ ਆਮ ਤੌਰ ਤੇ ਸਮਝਿਆ ਜਾਂਦਾ ਸੀ ਕਿ ਬੜੇ ਕਰੜੇ ਦਿਲ ਦਾ, ਬੜਾ ਉਹ ਪੰਜਾਬ ਦੇ ਪ੍ਰਤੀ ਉਹਨਾਂ ਦੀ ਸੋਚ ਕੁਝ ਅਲੱਗ ਆ, ਪਰ ਅੱਜ narindermodi ਨੇ ਇੱਥੇ ਸਾਬਤ ਕਰ ਦਿੱਤਾ ਕਿ ਭਾਰਤ ਦਾ ਮੱਥੇ ਦਾ ਜਿਹੜਾ ਚਿੰਨ੍ਹ ਆ ਪੰਜਾਬ, ਪੰਜਾਬ ਦੇ ਲੋਕਾਂ ਦੀ ਉਹਨਾਂ ਨੇ ਜਿੱਥੇ ਤਾਰੀਫ ਕੀਤੀ, ਉੱਥੇ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਆਖੀ ਭਾਵੁਕ ਹੁੰਦਿਆਂ ਹੋਇਆਂ ਕਿ ਮੈਂ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਲਗਾਤਾਰ ਟੱਚ 'ਚ ਸੀ। ਜਦੋਂ ਮੈਂ ਵਿਦੇਸ਼ ਤੋਂ ਪੰਜਾਬ ਭਾਰਤ ਆਇਆ, ਮੈਂ ਟੈਲੀਫੋਨ ਕਰਕੇ ਹਾਲ ਜਾਣਿਆ। ਮੈਂ ਨਾਲ ਦੀ ਨਾਲ ਇਹ ਗੱਲ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਖਿਆ ਕਿ ਮੈਂ ਮੁੱਖ ਮੰਤਰੀ ਨੂੰ ਕਹਿਤੀ ਸੀ ਕਿ ਤੁਹਾਨੂੰ ਜੋ ਵੀ ਸਹਾਇਤਾ ਚਾਹੀਦੀ ਆ, ਜੋ ਵੀ ਤੁਹਾਡੇ ਲਈ ਸੈਂਟਰ ਸਰਕਾਰ ਕਰ ਸਕਦੀ ਆ। ਅਸੀਂ ਹਰਦਮ ਤੁਹਾਡੇ ਨਾਲ ਖੜੇ ਆ, ਹਰਦਮ ਤੁਹਾਡੀ ਹੈਲਪ ਕਰਾਂਗੇ। ਪੰਜਾਬ ਅਜਿਹਾ ਮਤ ਸਮਝੇ ਕਿ ਉਹ ਕੱਲਾ, ਜੇਕਰ ਪੰਜਾਬ ਦੇ ਲੋਕਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ, ਜੇਕਰ ਉਹਨਾਂ ਦਾ ਜੇ ਜਾਨੀ ਮਾਲ ਜਿਹੜਾ ਪਸ਼ੂ ਦਾ ਨੁਕਸਾਨ ਹੋਇਆ ਕਿਸੇ ਦਾ, ਜਾਂ ਫਿਰ ਹੋਰ ਕਿਸੇ ਵੀ ਤਰ੍ਹਾਂ ਦਾ ਜਿਹੜਾ ਨੁਕਸਾਨ ਹੋਇਆ, ਉਹ ਸਾਰਾ ਦਾ ਸਾਰਾ ਪੰਜਾਬ ਸਰਕਾਰ ਦੇ ਨਾਲ ਮਿਲ ਕੇ ਸੈਂਟਰ ਸਰਕਾਰ ਆ ਜਿਹੜੀ ਉਹ ਪੂਰਾ ਕਰੂਗੀ। ਉਹਨਾਂ ਨੇ ਆਖਿਆ ਕਿ ਅੱਜ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਜਿੰਨਾ ਵੀ ਨੁਕਸਾਨ ਹੋਇਆ ਜਾਂ ਫਿਰ ਨੁਕਸਾਨ ਨੂੰ ਹੋਰ ਜਿਹੜਾ ਨੁਕਸਾਨ ਹੋਣੋਂ ਰੋਕਣ ਦੇ ਲਈ ਜੇਕਰ ਕੋਈ ਤੁਸੀਂ ਪ੍ਰਬੰਧ ਕਰਨੇ ਆ, ਤੇ ਮੋਦੀ ਨੇ ਕਿਹਾ ਕਿ ਮੈਂ ਖਾਲੀ ਵਜੋਂ ਤੁਹਾਨੂੰ ਸੋਲਾਂ ਸੌ ਕਰੋੜ ਰੁਪਈਆ ਦੇ ਕੇ ਚੱਲਿਆ। ਹੋਰ ਵੀ ਜੋ ਵੀ ਸਹਾਇਤਾ ਹੋਊਗੀ, ਫਸਲਾਂ ਦੀਆਂ ਗਦਾਵਰੀਆਂ ਹੋ ਜਾਣਗੀਆਂ, ਘਰਾਂ ਦਾ ਜਿਹੜਾ ਨੁਕਸਾਨ ਹੋਇਆ ਉਹਦਾ ਸਰਕਾਰੀ ਜਿਹੜੇ ਅਫਸਰ ਆਉਣਗੇ ਉਹ ਪਤਾ ਲਾ ਲੈਣਗੇ। ਉਹ ਸਾਰੇ ਦਾ ਸਾਰਾ ਜਿਹੜਾ ਨੁਕਸਾਨ ਆ ਉਹ ਸੈਂਟਰ ਦੇ ਪੰਜਾਬ ਸਰਕਾਰ ਦੇ ਨਾਲ ਰਲ ਕੇ, ਦੋਵੇਂ ਸਰਕਾਰਾਂ ਮਿਲ ਕੇ ਕੇਂਦਰ ਤੇ ਪੰਜਾਬ ਦੀ, ਉਹ ਅਸੀਂ ਪੰਜਾਬ ਦੇ ਲੋਕਾਂ ਦਾ ਪੂਰਾ ਨੁਕਸਾਨ ਦਾ ਭੁਗਤਾਨ ਕਰਾਂਗੇ। ਹੌਸਲਾ ਦਿੱਤਾ ਅੱਜ।